IndiaNews ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਨਿਤਿਨ ਟੰਡਨ। ਅੱਜ ਅਸੀਂ ਗੱਲ ਕਰਾਂਗੇ ਲੋਕਸਭਾ ਚੁਣਾਵਾਂ ਦੀ। ਲੋਕਸਭਾ ਚੁਣਾਵਾਂ ਦਾ ਜਿਹੜਾ ਬਿਗਲ ਵੱਜ ਚੁੱਕਿਆ ਹੈ ਔਰ ਅਲੱਗ-ਅਲੱਗ ਲੋਕਾਂ ਦੇ ਮੁੱਦੇ ਹੈਗੇ ਆ। ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਨੂੰ ਐਕਟੀ ਕੀ ਦੇਖ ਕੇ ਕਿੱਦਾਂ ਵੋਟ ਪਾਉਣਗੇ। ਸਰ, ਕੀ ਨਾਮ ਆਪਣਾ?
ਮੈਂ ਰਾਮਮੂਰਤੀ ਸ਼ਰਮਾ ਜੀ।
ਸਰ, ਲੋਕਸਭਾ ਚੁਣਾਵਾਂ ਨੂੰ ਲੈ ਕੇ ਕਿਹੜੇ ਮੁੱਦੇ ਰਹਿਣਗੇ, ਕਿੱਦਾਂ ਵੋਟ ਪਾਓਗੇ ਐਤਕੀ?
ਦੇਖੋ ਸਰ, ਗੱਲ ਇੱਦਾਂ ਵੀ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਹਾਡਾ ਚੈਨਲ ਜਿਹੜਾ ਹੈ ਟਾਈਮ ਟੂ ਟਾਈਮ ਜਿਹੜੇ ਹੈ ਲੋਕਾਂ ਦੇ ਮੁੱਦੇ ਉਠਾਉਂਦਾ ਹੈ। ਮਗਰ ਸਾਨੂੰ ਵੀ 7-8 ਵਾਰੀ ਹੋ ਗਿਆ ਮਤਲਬ ਚੁਣਾਵ ਵੋਟ ਕਰਦੇ, ਮਗਰ ਸੁਜਾਨਪੁਰ ਇਹ ਇਲਾਕਾ ਆ ਜਿਹਦੀ ਹਰ ਪਾਰਟੀ ਨੇ ਇਸ ਨੂੰ ਇਗਨੋਰ ਕੀਤਾ ਹੈ। 70 ਸਾਲ ਦੇ ਰਾਜ ਦੇ ਵਿੱਚ ਵੀ ਅੱਜ ਤੱਕ ਜੋ ਸੁਵਿਧਾਵਾਂ ਸੁਜਾਨਪੁਰ ਨੂੰ ਚਾਹੀਦੀਆਂ ਸੀ, ਉਹ ਸੁਜਾਨਪੁਰ ਨੂੰ ਕੋਈ ਸੁਵਿਧਾ ਨਹੀਂ ਮਿਲੀ। ਇੱਥੇ ਕੋਈ ਹਸਪੀਟਲ ਨਹੀਂ ਹੈ, ਕੋਈ ਕਾਲਜ ਨਹੀਂ ਹੈ, ਕੋਈ ਮਤਲਬ ਕੋਈ ਵੀ ਜਿਹੜੀ ਚੀਜ਼ ਹੈ, ਕੋਈ ਰੇਲਵੇ ਸਟੇਸ਼ਨ ਦਾ ਕੋਈ ਗੱਡੀ ਤੇ ਨਹੀਂ ਖੜੋਂਦੀ ਹੈ। ਇੱਕ ਇਹਦੇ ਆਪਣੇ ਓਵਰਬ੍ਰਿਜ ਦੀ ਕਦੋਂ ਦੀ ਡਿਮਾਂਡ ਹੈ ਲੋਕਾਂ ਦੀ, ਮਗਰ ਅੱਜ ਤੱਕ ਪੂਰੀ ਨਹੀਂ ਹੋਈ, ਕਿਉਂਕਿ ਇਹ ਜਿੰਨੀਆਂ ਵੀ ਸਰਕਾਰਾਂ ਜਿੱਥੇ ਬਣ ਜਾਂਦੀਆਂ ਨੇ, ਉਹ ਸੁਜਾਨਪੁਰ ਦੀ ਬਿਲਕੁਲ ਸੁੱਧ ਨਹੀਂ ਲੈਂਦੀਆਂ। ਅਸੀਂ ਕਹਿੰਦੇ ਵੀ ਕੋਈ ਇਹੋ ਜਿਹਾ ਪ੍ਰਤੱਖੀ ਸਾਨੂੰ ਮਿਲੇ, ਇਹੋ ਜਿਹਾ ਸਾਨੂੰ ਕੈਂਡੀਡੇਟ ਮਿਲੇ ਜਿਹੜਾ ਸੁਜਾਨਪੁਰ ਦੀ ਸੁੱਧ ਲਵੇ। ਬਾਕੀ ਤੇ ਦੇਖੋ ਨਾ, ਹਰ ਜਗ੍ਹਾ ਕੰਮ ਠੀਕ ਹੋ ਰਿਹਾ, ਮਗਰ ਸੁਜਾਨਪੁਰ ਦੀ ਜਨਤਾ ਪਤਾ ਨਹੀਂ ਸੁਜਾਨਪੁਰ ਦੀ ਜਨਤਾ ਨਾਲ ਕਿਉਂ ਪਾਰਟੀਆਂ ਦਾ ਆਏ ਨੇ। ਵੋਟ ਵੀ ਵਧੀਆ ਪਾਉਂਦੇ ਨੇ ਸੁਜਾਨਪੁਰ, ਵੋਟਿੰਗ ਵੀ ਵਧੀਆ ਹੁੰਦੀ ਹੈ, ਮਗਰ ਸੁਜਾਨਪੁਰ ਨੂੰ ਕੋਈ ਫੈਸਿਲਿਟੀ ਨਹੀਂ ਮਿਲ ਰਹੀ।
ਐਤਕੀ ਕਿਹੜੇ ਕਿਹੜੇ ਮੁੱਦੇ ਰਹਿਣਗੇ, ਕਿਹੜੇ ਕਿਹੜੇ ਖਾਸ ਮੁੱਦੇ ਆ, ਕਿਹੜੇ ਹਾਲੇ ਤੱਕ ਪੂਰੇ ਨਹੀਂ ਕੀਤੇ ਗਏ?
ਸਰ, ਪਹਿਲਾਂ ਤਾਂ ਸਭ ਤੋਂ ਵੱਡਾ ਮੁੱਦਾ ਮਹਿੰਗਾਈ ਦਾ। ਮਹਿੰਗਾਈ ਚਰਮ ਸੀਮਾ ਤੇ ਪਹੁੰਚ ਚੁੱਕੀ ਦੀ ਹੈ। ਛੋਟੇ ਦੁਕਾਨਦਾਰ ਬਿਲਕੁਲ ਖਤਮ ਹੋ ਚੁੱਕੇ ਨੇ, ਮੀਡੀਅਮ ਵਰਗ ਬਿਲਕੁਲ ਖਤਮ ਹੋ ਚੁੱਕੇ ਦਾ ਹੈ। ਇਹ 10 ਸਾਲ ਦੇ ਵਿੱਚ ਇੰਨੀ ਕੁ ਮਹਿੰਗਾਈ ਹੋਈ ਹੈ, ਇੰਨੀ ਕੁ ਮਹਿੰਗਾਈ ਹੋਈ ਹੈ, ਜਿਹੜਾ 1200-1400 ਦਾ ਸਾਈਕਲ ਆਉਂਦਾ ਸੀ, ਲੈ 3-3 ਹਜ਼ਾਰ ਦਾ ਸਾਈਕਲ ਆ ਰਿਹਾ। ਜਿਹੜੀ ਸਕੂਟੀ 60,000 ਦੀ ਆਉਂਦੀ ਸੀ, ਲੱਖ ਰੁਪਏ ਦੇ ਉੱਤੇ ਆ ਰਹੀ ਹੈ। ਜਿਹੜੇ ਕਹਿਣ ਦਾ ਮਤਲਬ ਹੈ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਲੋਕਾਂ ਦਾ ਲੱਕ ਤੋੜਤਾ ਮਹਿੰਗਾਈ ਨੇ। ਇੱਕ ਜੀਰਾ ਇੱਕ ਮਾਮੂਲੀ ਚੀਜ਼ ਜਿਹੜੀ 150 ਰੁਪਏ ਕਿਲੋ ਹੈ, 650 ਰੁਪਏ ਕਿਲੋ ਹੈ। ਮਹਿੰਗਾਈ ਸਭ ਤੋਂ ਵੱਡਾ ਮੁੱਦਾ ਹੈ, ਕਿਉਂਕਿ ਆਮ ਜਨਤਾ ਜਿਹੜੇ ਮੀਡੀਅਮ ਵਰਗ ਹੁੰਦੇ ਆ, ਉਹਨਾਂ ਨੂੰ ਬਾਕੀ ਕਿਸੇ ਚੀਜ਼ ਨਾਲ ਨਹੀਂ ਹੁੰਦਾ, ਸਿਰਫ ਇੱਕ ਆਪਣੇ ਮਹਿੰਗਾਈ ਹੁੰਦੀ ਹੈ, ਰਸੋਈ ਦਾ ਬਜਟ ਠੀਕ ਰਹੇ। ਇਹੋ ਗੈਸ ਚੁੱਲ੍ਹਾ ਜਿਹੜਾ ਗੈਸ ਹੀ ਜਿਹੜੀ ਇਹ 390 ਰੁਪਏ ਦਾ ਮਤਲਬ ਕਿ ਸਿਲੰਡਰ ਹੁੰਦਾ ਸੀ, ਅੱਜ 12-12, 1250-1200 ਵੀ ਵਿਕ ਗਿਆ ਹੈ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ 10 ਸਾਲਾਂ ਵਿੱਚ ਐਸੀ ਕੀ ਗੱਲ ਹੋ ਗਈ? ਜਿਹੜਾ ਸੋਨਾ 27-28 ਹਜ਼ਾਰ ਰੁਪਏ ਤੋਲਾ ਹੁੰਦਾ ਸੀ, 35-36 ਹਜ਼ਾਰ ਰੁਪਏ ਤੋਲਾ ਹੁੰਦਾ ਸੀ, ਅੱਜ 70,000 ਰੁਪਏ ਤੋਲਾ ਸੋਨਾ ਹੋ ਗਿਆ। ਕਿਉਂ ਹੈ? ਕਿਉਂਕਿ ਲੋਕਾਂ ਨੂੰ ਵੀ ਪਤਾ ਹੈ ਕਿ ਜਿਹੜੀ ਸਰਕਾਰ ਹੈ, ਇਹ ਇੰਡਸਟਰੀਲਿਸਟਾਂ ਕੋਲੋਂ, ਜਿਹੜੇ ਵੱਡੇ ਵੱਡੇ ਘਰਾਣੇ ਨੇ, ਉਹਨਾਂ ਕੋਲੋਂ ਅਰਬਾਂ ਰੁਪਈਏ ਲੈ ਰਹੀ ਹੈ, ਉਹ ਫਿਰ ਉਹਨਾਂ ਨੂੰ ਖੁੱਲ੍ਹੀ ਛੁੱਟੀ ਦੇ ਰਹੀ ਹੈ ਵੀ ਤੁਸੀਂ ਆਪਣੀ ਮਰਜ਼ੀ ਦਾ ਜਿਹੜਾ ਰੇਟ ਕਰ ਸਕਦੇ ਹੋ, ਲੋਕਾਂ ਨੂੰ ਡਟ ਕੇ ਲੁੱਟੋ। ਇਹ 10 ਸਾਲ 'ਚ ਲੋਕਾਂ ਨੂੰ ਡਟ ਕੇ ਲੁੱਟਿਆ ਗਿਆ ਹੈ।
ਜੀ ਸਰ। ਸਰ, ਹੋਰ ਕਿਹੜੇ ਖਾਸ ਮੁੱਦੇ ਰਹਿਣਗੇ ਇਸ ਵਾਰੀ ਵੋਟ ਪਾਉਣ ਵਾਸਤੇ?
ਦੇਖੋ ਜੀ, ਮੇਨ ਇਸ ਲਈ ਮੁੱਦਾ ਜਿਹੜਾ ਸਾਡੇ ਸੁਜਾਨਪੁਰ ਨੂੰ ਜਿਹੜੀ ਆਪਣੀ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ, ਉਹ ਹੈ ਰੇਲਵੇ ਫਾਟਕ। ਰੇਲਵੇ ਫਾਟਕ ਜਿਹੜਾ ਹੈ, ਉਹ ਉੱਥੋਂ ਮਤਲਬ ਇਸ ਲਈ ਮਤਲਬ ਕਿ ਬਹੁਤ ਜ਼ਿਆਦਾ 100-200 ਟ੍ਰੇਨ ਜਿਹੜੀ ਰੋਜ਼ ਲੰਘਦੀ ਹੈ, ਤੇ ਫਾਟਕ ਜਿਹੜਾ ਦਿਨ ਦੇ ਵਿੱਚ 24 ਘੰਟਿਆਂ ਵਿੱਚ ਘੱਟੋ ਘੱਟ ਉਹ ਮਤਲਬ ਕਿ 16 ਘੰਟੇ ਫਾਟਕ ਬੰਦ ਹੀ ਰਹਿੰਦਾ ਹੈ।
ਸਾਡੇ ਸੁਜਾਨਪੁਰ ਦੀ ਜਨਤਾ ਹੈ, ਇੱਥੇ ਕੋਈ ਹਸਪੀਟਲ ਨਹੀਂ ਹੈ। ਇਹ ਲੋਕਾਂ ਨੂੰ ਕੋਈ ਬਿਮਾਰ ਹੋ ਜਾਂਦਾ ਹੈ ਤੇ ਪਠਾਨਕੋਟ ਜਾਣਾ ਪੈਂਦਾ ਹੈ। ਪਠਾਨਕੋਟ ਜਾਣ ਤੋਂ ਪਹਿਲੇ ਜਦੋਂ ਜਾਓ, ਫਾਟਕ ਬੰਦ ਮਿਲਦਾ ਹੈ। ਅਸੀਂ ਲੋਕਾਂ ਨੇ ਬਹੁਤ ਸੰਘਰਸ਼ ਕੀਤਾ ਓਵਰਬ੍ਰਿਜ ਵਾਸਤੇ, ਮਗਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਰੇਂਗ ਰਹੀ, ਕਿਉਂਕਿ ਇਦਾਂ ਲੱਗਦਾ ਵੀ ਜਿੱਦਾਂ ਸੁਜਾਨਪੁਰ ਨੂੰ ਇਗਨੋਰ ਕੀਤਾ ਜਾ ਰਿਹਾ, ਇਗਨੋਰ ਕੀਤਾ ਜਾ ਰਿਹਾ ਹੈ। ਇਹ ਜਿਹੜਾ ਓਵਰਬ੍ਰਿਜ ਦਾ ਫਾਟਕ ਹੈ, ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਲਈ ਸੁਜਾਨਪੁਰ ਦੀ ਜਨਤਾ ਜਿਹੜੀ ਹੈ ਉਹ ਬਹੁਤ ਤਰਾਸਤ ਹੋ ਗਈ ਹੈ। ਬੜੀ 45-46 ਹਜ਼ਾਰ ਦੀ ਆਬਾਦੀ ਹੈ ਅਤੇ ਨਾਲ 45-46 ਆਬਾਦੀ ਜਿਹੜੀ ਪਿੰਡਾਂ ਦੀ ਹੈ। ਸੁਜਾਨਪੁਰ ਇੱਕ ਬੱਸ ਸਟੈਂਡ ਤੱਕ ਨਹੀਂ ਹੈ, ਓਵਰ ਬ੍ਰਿਜ ਤੱਕ ਬਿਲਕੁਲ ਨਹੀਂ ਬਣ ਰਿਹਾ। ਇਹ ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਸੁਜਾਨਪੁਰੀਆਂ ਦੀ ਕੀ ਗਲਤੀ ਹੈ? ਇਸੇ ਸਾਡੀ ਸਰਕਾਰ, ਅਸੀਂ ਕਹਿੰਦੇ ਇਹੋ ਜਿਹਾ ਬੰਦਾ ਆਵੇ, ਇਹੋ ਜਿਹਾ ਐਮਪੀ ਆਵੇ ਜਿਹੜਾ ਸੁਜਾਨਪੁਰ ਦੀਆਂ ਮੂਲਭੂਤ ਸੁਵਿਧਾਵਾਂ ਹੈ ਉਹਨਾਂ ਨੂੰ ਲੈ ਕੇ ਚਲੇ, ਸਭ ਪਹਿਲੇ ਆਧਾਰ ਤੇ ਉਹਨਾਂ ਨੂੰ ਹੱਲ ਕਰੇ।
ਇੰਡੀਆ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਲੋਕ ਸਭਾ ਚੁਣਾਵਾਂ ਨੂੰ ਲੈ ਕੇ ਦੁਕਾਨਦਾਰਾਂ, ਅਲੱਗ-ਅਲੱਗ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਆ। ਅੱਜ ਵੀ ਦੁਕਾਨ ਤੇ ਪੁੱਜੇ ਔਰ ਗੱਲਬਾਤ ਕਰਾਂਗੇ।
ਮੇਰਾ ਨਾਮ ਰਾਘਵ ਮਲਕਪੁਰੀਆ, ਵਾਰਡ ਨੰਬਰ 47 ਦੇ ਵਿੱਚ ਆਇਆ ਸੀ ਤੇ
ਸਰ, ਕਿੱਦਾਂ ਦੇਖਦੇ ਹੋ ਲੋਕ ਸਭਾ ਦੇ ਚੁਣਾਵਾਂ ਨੂੰ?
ਲੋਕਸਭਾ ਚੁਣਾਵ ਦੇ ਵਿੱਚ ਸਾਰੇ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਜਿਹੜੇ ਆ ਉਹ ਉਤਾਰ ਦਿੱਤੇ ਆ ਤੇ ਬੜੀ ਵਧੀਆ ਗੱਲ ਆ। ਤੇ ਇਸ ਵਾਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਕਿ ਸਾਰਿਆਂ ਨੇ ਲੋਕਲ ਉਤਾਰੇ ਆ ਤੇ ਜਿਹੜਾ ਹੀਰੋਪੰਤੀ ਵਾਲਾ ਭੂਤ ਸਵਾਰੀ ਬੀਜੇਪੀ ਤੇ, ਉਹ ਤੇ ਚਲੋ ਉਹਨਾਂ ਨੇ ਖਤਮ ਕਰ ਹੀ ਦਿੱਤਾ, ਪਰ ਕੈਂਡੀਡੇਟ ਦਾ ਚਲੋ ਮੰਨਿਆ ਜਾਏ ਤੇ ਦੇਖਿਆ ਜਾਏ ਤੇ ਉਹ ਤੇ ਹੁਣ ਲੋਕਾਂ ਤੇ ਡਿਪੈਂਡ ਕਰਦਾ। ਲੋਕਾਂ ਨੂੰ ਪਤਾ ਹੈ ਬੀਜੇਪੀ ਨੇ ਕੀ ਕੀਤਾ, ਕੀ ਨਹੀਂ ਕੀਤਾ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ 2 ਸਾਲ ਹੋ ਚੁੱਕੇ ਨੇ ਤੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹਦੇ ਵਿੱਚੋਂ ਕੋਈ ਵੀ ਨਹੀਂ ਨਿਭਾਇਆ। ਤੇ ਵਪਾਰੀ ਵਰਗ ਦਾ ਵੀ ਜਿਹੜਾ ਬੀਜੇਪੀ ਸਰਕਾਰ ਨੇ ਉਹ ਬੁਰਾ ਹਾਲ ਕੀਤਾ। ਤੁਸੀਂ ਦੇਖ ਸਕਦੇ ਹੋ ਕਿ ਜੀਐਸਟੀ ਲਗਾ ਕੇ, ਨੋਟਬੰਦੀ ਲਗਾ ਕੇ ਤੇ ਹਰਾਸਮੈਂਟ ਹੀ ਕੀਤਾ ਜਿੰਨਾ ਵੀ ਸਾਨੂੰ ਕੀਤਾ ਹਾਲੇ ਤੱਕ। ਤੇ ਹੁਣ ਜਿਹੜੀ ਸਾਨੂੰ ਆਸ ਹੈਗੀ ਆ ਉਹ ਪੂਰੀ ਹੈਗੀ ਹੈ ਕਿ ਜੇ ਕਾਂਗਰਸ ਪਾਰਟੀ ਹੈ ਜਿਹੜੀ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਜਿਹੜਾ ਕਰ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਉਹ ਬੜੇ ਵਧੀਆ ਤਰੀਕੇ ਨਾਲ ਖਰੀ ਉਤਰੇਗੀ ਤੇ ਸਾਡੇ ਜਿਹੜੇ ਮੁਸ਼ਕਿਲਾਂ ਉਹ ਸਾਰੀਆਂ ਹੱਲ ਕਰਨਗੀ।
ਕਿਹੜੇ ਕੋਈ ਹਲਕੇ ਵਿੱਚ ਕਿਹੜੇ ਖਾਸ ਮੁੱਦੇ ਆ, ਕਿਹੜੇ ਰਹਿਣਗੇ?
ਕੋਈ ਹਲਕੇ ਦੇ ਸਰ ਕਾਫੀ ਮੁੱਦੇ ਐਸੇ ਆ। ਦੇਖੋ, ਜਿਹੜਾ ਤੇ ਇੱਕ ਝੂਠ ਵਾਲਾ ਮੁੱਦਾ ਨਾ, ਜਿਹੜਾ ਝੂਠ ਬੋਲਿਆ, ਝੂਠ ਬੋਲ ਕੇ ਸਰਕਾਰ ਲੈਣਾ ਤੇ ਆਪਣੀ ਸੱਤਾ ਵਿੱਚ ਆਣਾ, ਉਹ ਸਭ ਤੋਂ ਗਲਤ ਗੱਲ ਹੈ ਕਿ ਇੱਕ ਜਿਹੜੀ ਸਾਡੀ ਮਾਤਰ ਸ਼ਕਤੀ ਹੈ ਤੇ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਮਗਰ ਲਗਾ ਕੇ ਜਿਹੜੀ ਮਾਤਰ ਸ਼ਕਤੀ ਨੂੰ ਮਗਰ ਲਗਾਇਆ, ਸਭ ਤੋਂ ਪਹਿਲੇ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਤੇ ਉਹਨੂੰ ਜਿਹੜਾ ਪੂਰਾ ਨਹੀਂ ਕਰ ਪਾਏ 2 ਸਾਲ ਹੋਣ ਦੇ ਬਾਵਜੂਦ ਵੀ। ਫਿਰ ਐਸੀ ਚੀਜ਼ਾਂ ਆਈਆਂ ਜਿਹੜੀਆਂ ਇਹਨਾਂ ਨੇ ਰੋਕ ਲਗਾਤੀਆਂ ਕਿ ਜਿੱਦਾਂ ਕਿ ਪਹਿਲੇ ਆਪਾਂ ਨੋਰਮਲ ਕੰਮ ਕੋਈ ਵੀ ਕਰਦੇ ਸੀ ਤੇ ਸਾਨੂੰ ਕਿਤੇ ਸਰਕਾਰੀ ਦਾਇਰੇ ਵਿੱਚ, ਜਿੱਦਾਂ ਇਹਨਾਂ ਨੇ ਵਾਅਦੇ ਬੜੇ ਕੀਤੇ ਕਿ ਤੁਹਾਡੇ ਘਰ ਬੈਠੇ ਕੰਮ ਹੋਣਗੇ। ਮੈਂ ਤੁਹਾਨੂੰ ਅੱਜ ਹੀ ਚੈੱਕ ਕਰਵਾ ਦੇਣਾ, ਤੁਸੀਂ ਕੋਈ ਵੀ ਫੋਨ ਕਰ ਲਓ, ਕੋਈ ਇਹੋ ਜਿਹਾ ਕੰਮ ਨਹੀਂ ਜਿਹੜਾ ਘਰ ਬੈਠੇ ਹੁੰਦਾ ਤੁਹਾਡਾ। ਤੇ ਆਪਾਂ ਕੋਈ ਪ੍ਰੋਪਰਟੀ ਖਰੀਦਣੀ ਹੈ, ਸੇਲ ਕਰਨੀ ਹੈ, ਉਹਦੇ ਲਈ ਇੰਨੀ ਮੁਸ਼ਕਿਲਾਂ ਆ ਰਹੀਆਂ ਕਿ ਸਾਨੂੰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ। ਤੇ ਜੇ ਗੱਲ ਰਹੀ ਰਿਐਲਿਟੀ ਦੀ, ਤੇ ਉਹ ਮੈਂ ਰਿਐਲਿਟੀ ਵੀ ਤੁਹਾਡੇ ਨਾਲ ਮੈਂ ਸ਼ੋਅ ਕਰ ਦੇਣਾ।
ਤੇ ਦੇਖੋ, ਇਹ ਕਹਿੰਦੇ ਆ ਕਿ ਬਿਨਾਂ ਐਨਓਸੀ ਤੋਂ ਰਜਿਸਟਰੀਆਂ ਨਹੀਂ ਹੋ ਰਹੀਆਂ। ਤੁਸੀਂ ਅੱਜ ਵੀ ਜਾ ਕੇ ਤਹਿਸੀਲ 'ਚ ਚੱਲ ਜਾਓ, ਕਿਸੇ ਪਟਵਾਰੀ ਨਾਲ ਮਿਲ ਲਓ, ਜਾਂ ਇੰਨੇ ਕਰਪਟਡ ਸਾਰੇ ਹੈਗੇ ਆ, ਜਿਹੜੀ ਕਰਪਸ਼ਨ ਖਤਮ ਹੋਣ ਤੇ ਇਹ ਦਾਅਵੇ ਕਰਦੀ ਸੀ, ਉਸ ਤੋਂ ਇਹਨਾਂ ਨੇ 3 ਗੁਣਾ ਜ਼ਿਆਦਾ ਕਰਪਸ਼ਨ ਕਰਤੀ ਹੈ। ਜਿਹੜਾ ਕੰਮ ਅੱਗੇ 100 ਰੁਪਈਆ ਦੇ ਕੇ ਹੋ ਜਾਂਦਾ ਸੀ, ਅੱਜ ਉੱਥੇ 10,000 ਰੁਪਈਆ ਦੇਣਾ ਪੈਂਦਾ, ਤੇ ਫਿਰ ਵੀ ਉਹ ਕੰਮ ਤੁਹਾਡਾ ਲਟਕਾ ਕੇ, ਡਰਾ ਕੇ ਤੁਹਾਨੂੰ ਫੇਰ ਤੁਹਾਡਾ ਕਰਾਉਂਦੇ ਨੇ।
ਸਭ ਦੇਖਣ ਨੂੰ ਮਿਲਿਆ ਭੋਏ ਹਲਕੇ ਦੇ ਵਿੱਚ ਵੀ ਕਾਫੀ ਦੇਰ ਤੋਂ ਸੰਨੀ ਦਿਓਲ ਜੀ ਮਾਈ ਸੀ, ਲੇਕਿਨ ਪੋਸਟਰ ਲੱਗੇ ਗਏ ਸੀ। ਕੀ ਕਾਰਨ ਸੀ ਉਹਦੇ ਪੋਸਟਰ ਲਗਾਉਣ ਦਾ?
ਸੰਨੀ ਦਿਓਲ ਜੀ ਦੇ ਸਾਡੇ ਜਿਹੜੇ ਸਾਂਸਦ ਆ, ਚਲੋ ਅਸੀਂ ਉਹਦੀ ਰਿਸਪੈਕਟ ਕਰਦੇ ਆ ਕਿ ਚਲੋ ਉਹ ਇੱਕ ਵਧੀਆ ਐਕਟਰ ਸੀ, ਪਰ ਉਹ ਜਿਹੜੇ ਉਹ ਵਧੀਆ ਸਾਂਸਦ ਨਹੀਂ ਬਣ ਸਕੇ। ਤੇ ਸਾਂਸਦ ਨਹੀਂ ਬਣਨ ਦਾ ਉਹਦਾ ਇਹੀ ਕਿ ਇੱਕ ਬੀਜੇਪੀ ਹੈ ਜਿਹੜੀ ਸ਼ੁਰੂ ਤੋਂ ਆਪਣਾ ਜਿਹੜਾ ਚਿਹਰਾ ਉਹ ਹਮੇਸ਼ਾ ਐਕਟਰ ਦੇ ਵਿੱਚ ਰੂਪ ਦੇ ਵਿੱਚ ਲਿਆ ਕੇ, ਲੋਕਾਂ ਨੂੰ ਝਾਂਸੇ ਵਿੱਚ ਲਿਆ ਕੇ ਕੀ ਕਰਦੀ ਰਹੀ ਹੈ ਕਿ ਝਾਂਸਾ ਦੇ ਕੇ ਕਿ ਐਕਟਰਾਂ ਦੇ ਮਗਰ ਦੁਨੀਆ ਚੱਲਦੀ ਹੈ। ਤੁਹਾਨੂੰ ਪਤਾ ਟੀਵੀ ਸ਼ੋਅ ਚੱਲਦੇ ਜਾਂ ਕੋਈ ਫਿਲਮ ਵਗੈਰਾ ਜਦੋਂ ਰਿਲੀਜ਼ ਹੁੰਦੀ ਹੈ ਤੇ ਹਰ ਇੱਕ ਬੱਚੇ ਨੂੰ, ਨੌਜਵਾਨ ਨੂੰ ਜਾਂ ਬਜ਼ੁਰਗ ਨੂੰ, ਸਾਡੇ ਮਾਤਾ ਪਿਤਾ ਨੂੰ, ਸਾਰਿਆਂ ਨੂੰ ਚਾਅ ਹੁੰਦਾ ਕਿ ਆਪਾਂ ਉਹਨਾਂ ਨੂੰ ਦੇਖੀਏ। ਉਹ ਦੇਖਣ ਦੇ ਚਾਅ ਦੇ ਵਿੱਚ ਵਿੱਚ ਆਪਾਂ ਜਿਹੜਾ ਪਿਛਲੇ ਜਿਹੜੇ 5 ਸਾਲ ਆ ਉਹ ਕਾਫੀ ਨੁਕਸਾਨ ਕਰਾ ਬੈਠੇ ਆ। ਤੇ ਆਪਾਂ ਹੁਣ ਉਹ ਚੀਜ਼ ਨੂੰ ਸਾਰੇ ਸਮਝ ਚੁੱਕੇ ਆ ਕਿ ਬੀਜੇਪੀ ਹੈ ਜਿਹੜਾ ਉਹ ਸਿੱਧੇ ਤੋਂ ਸਿੱਧਾ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸਿਰਫ ਇੱਕ ਲੋਟੂ ਸਰਕਾਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਤਾਨਾਸ਼ਾਹੀ ਵਾਲੀ, ਤੇ ਉਸ ਤੋਂ ਇਲਾਵਾ ਉਹਨਾਂ ਨੇ ਕੰਮ ਕੋਈ ਨਹੀਂ ਕਰਵਾਏ ਤੇ ਨਾ ਹੀ ਉਹਨਾਂ ਨੇ ਕੋਈ ਹਲਕੇ ਦੇ ਵਿਕਾਸ ਕਾਰਜ ਵੱਲ ਕੋਈ ਧਿਆਨ ਦਿੱਤਾ ਕਿ ਕਾਫੀ ਸਾਡੇ ਵਿਕਾਸ ਕਾਰਜ ਜਿਹੜੇ ਰਹਿੰਦੇ ਸੀ। ਤੁਸੀਂ ਸਾਡੇ ਪਿਛਲੇ ਏਰੀਏ 'ਚ ਜਾ ਕੇ ਦੇਖ ਸਕਦੇ ਹੋ ਕਿ ਜਿੱਦਾਂ ਕਿ ਕਾਫੀ ਜਿਹੜਾ ਆਪਾਂ ਰਿਸਪੈਕਟ ਕਰਦੇ ਹਾਂ, ਆਪਾਂ ਇਹ ਨਹੀਂ ਹੈ ਕਿ ਬੀਜੇਪੀ ਨੂੰ ਦੋਸ਼ ਦਿੰਦੇ ਹਾਂ ਸਾਰਾ। ਜਦੋਂ ਵਿਨੋਦ ਖੰਨਾ ਜੀ, ਆਪਾਂ ਉਹਨਾਂ ਦੀ ਰਿਸਪੈਕਟ ਵੀ ਕਰਦੇ ਹਾਂ ਕਿ ਉਹਨਾਂ ਨੇ ਕਾਫੀ ਸਾਡੇ ਹਲਕੇ 'ਚ ਕੰਮ ਵੀ ਕੀਤੇ ਤੇ ਕਾਫੀ ਆਉਣ ਜਾਣ ਦੀ ਜਿਹੜੇ ਪੁਲ ਵੀ ਬਣਾਏ ਤੇ ਉਹਨਾਂ ਨੂੰ ਲੋਕ ਦੁਨੀਆ ਅੱਜ ਵੀ ਯਾਦ ਕਰਦੇ ਨੇ। ਤੇ ਮੇਰਾ ਕਹਿਣਾ ਤੇ ਇਹ ਹੈ ਕਿ ਜੇ ਉਹਨਾਂ ਦੀ ਵਾਈਫ ਨੂੰ ਕਿਤੇ ਟਿਕਟ ਦਿੱਤੀ ਜਾਂਦੀ ਕਿ ਮੈਨੂੰ ਲੱਗਦਾ ਸੀ ਕਿ ਉਹ ਕੋਈ ਨਾਮ ਦੇ ਬਰਾਬਰ ਤੇ ਨਹੀਂ ਆਪਾਂ ਕਹਿ ਸਕਦੇ ਕਿ ਜਿੱਤ ਤੇ ਉਹਨਾਂ ਦੀ ਨਹੀਂ ਬੀਜੇਪੀ ਤੋਂ, ਕਿਉਂਕਿ ਬੀਜੇਪੀ ਨੇ ਇੰਨਾ ਧੋਖਾ ਤੇ ਨੁਕਸਾਨ ਕੀਤਾ ਪੰਜਾਬ ਦਾ ਸਪੈਸ਼ਲੀ ਕਿ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ, ਜੀਐਸਟੀ ਦੇ ਮੁੱਦੇ ਨੂੰ ਲੈ ਕੇ, ਵਪਾਰੀਆਂ ਦੇ ਤੁਸੀਂ ਲੈ ਲਓ, ਹਰ ਚੀਜ਼ ਦੇ ਵਿੱਚ ਲੈ ਲਓ। ਹੁਣ ਜਿੱਦਾਂ ਕਿ ਆਪਾਂ ਦੇਖ ਲਈਏ ਕਿ ਸਭ ਤੋਂ ਵੱਡੀ ਜਿਹੜੀ ਸਾਡੀ ਮੰਡੀ ਹੈ ਉਹ ਸਰਨੇ 'ਚ ਹੈ, ਸਰਨਾ ਮੰਡੀ ਜਿਹਨੂੰ ਆਪਾਂ ਕਹਿੰਦੇ ਆ, ਤੇ ਉਹ ਵੀ ਹਾਲੇ ਤੱਕ ਕੱਚੀ ਪਈ ਹੈ। ਤੇ ਪੇਮੈਂਟਾਂ ਦੇ ਵਾਅਦੇ ਬੜੇ ਹੁੰਦੇ ਆ ਕਿ ਪੇਮੈਂਟਾਂ ਨਾਲੋਂ ਨਾਲ ਆ ਰਹੀਆਂ। ਤੁਸੀਂ ਹਰ ਇੱਕ ਦਾ ਜੇ ਫਾਰਮ ਦੇਖ ਲਓ ਜਾਂ ਕਿਸੇ ਦਾ ਦੇਖ ਲਓ, ਕਿਸੇ ਕਿਸਾਨ ਨੂੰ ਹਜੇ ਤੱਕ ਫਸਲ ਦਾ ਕਿਸੇ ਦਾ ਮੁਆਵਜ਼ਾ ਨਹੀਂ ਮਿਲਿਆ। ਤੇ ਜਿਹੜੀ ਸਾਡੀ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਬੱਕਰੀਆਂ ਮੁਰਗੀਆਂ ਦਾ ਮੁਆਵਜ਼ਾ ਵੀ ਦਿਆਂਗੇ, ਤੇ ਉਹਨਾਂ ਨੇ ਵੀ ਉਹ ਮੁਆਵਜ਼ਾ ਕੋਈ ਨਹੀਂ ਹਾਲੇ ਤੱਕ ਦਿੱਤਾ।
ਸਰਕਾਰਾਂ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਇਹ ਮੰਡੀਆਂ ਜਿਹੜੀਆਂ ਪੱਕੀਆਂ ਕੀਤੀਆਂ ਜਾਣਗੀਆਂ, ਲੱਗਦਾ ਕਿ ਮੰਡੀਆਂ ਪੱਕੀਆਂ ਤੁਹਾਡੇ?
ਬਿਲਕੁਲ ਨਹੀਂ ਸਰ, ਇਹਦੇ ਵਿੱਚ ਦੇਖੋ ਆੜ੍ਹਤੀਆਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ ਤੇ ਕਿਸਾਨਾਂ ਦਾ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਨੁਕਸਾਨ ਆ ਜਿਹੜਾ ਉਹ ਕਿਸਾਨਾਂ ਦਾ ਹੋ ਰਿਹਾ ਕਿ ਆੜ੍ਹਤੀਆਂ ਨੇ ਫਿਰ ਇੱਕ ਸਾਈਡ ਤੇ ਹੋ ਜਾਣਾ, ਜਿਹੜੀ ਫਸਲ ਆ ਉਹ ਜਿਹੜੀ ਕਿਸਾਨ ਨੇ ਇੰਨੀ ਮਿਹਨਤ ਨਾਲ ਉਗਾਈ ਹੈ ਤੇ ਉਹਨੂੰ ਉਹਦਾ ਫਿਰ ਪੂਰਾ ਜਿਹੜਾ ਮੁੱਲ ਨਹੀਂ ਮਿਲ ਪਾ ਰਿਹਾ ਤੇ ਉਲਟਾ ਜਿਹੜੀ ਆ ਕੱਚੀਆਂ ਮੰਡੀਆਂ ਹੋਣ ਕਰਕੇ ਜਿਹੜਾ ਉਹ ਨੁਕਸਾਨ ਹੋ ਰਿਹਾ ਤੇ ਉਹ ਜਿਹੜੀ ਕਟਾਈ ਆ ਉਹਦੀ ਭਰਪਾਈ ਆ ਕਿਸੇ ਸਰਕਾਰ ਨੇ ਨਹੀਂ ਕੀਤੀ, ਨਾ ਹੀ ਅੱਜ ਤੱਕ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ। ਤੇ ਮੈਨੂੰ ਤਾਂ ਲੱਗਦਾ ਕਿ ਸਾਡੇ ਹਲਕੇ ਦੇ ਜਿਹੜੇ ਮੰਤਰੀ ਸਾਹਿਬ ਨੇ ਉਹ ਵੀ ਇਸੇ ਮਹਿਕਮੇ ਦੇ ਨੇ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਮੰਡੀਆਂ ਜਿਹੜੀਆਂ ਉਹ ਪੱਕੀਆਂ ਕਰਾਈਆਂ ਜਾਣ ਤੇ ਜਿਹੜਾ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਉਹ ਦਿਲਾਇਆ ਜਾਏ ਜਲਦ ਤੋਂ ਜਲਦ। ਪਰ ਕਿਸੇ ਨੂੰ ਕੋਈ ਅੱਜ ਤੱਕ ਮੁਆਵਜ਼ਾ ਨਹੀਂ ਮਿਲਿਆ। ਪਹਿਲੇ ਤੇ ਇਹ ਕਹਿੰਦੇ ਗਰਦੌਰੀਆਂ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪਹਿਲੇ ਮੁਆਵਜ਼ਾ ਮਿਲੇਗਾ। ਮੈਂ ਤੇ ਕਹਿੰਦਾ ਗਰਦੌਰੀਆਂ ਕਰਾ ਕੇ ਵੀ ਤੁਸੀਂ ਮੁਆਵਜ਼ਾ ਦੇ ਦਿਓ ਤਾਂ ਵੀ ਸਾਡੇ ਕਿਸਾਨਾਂ ਨੂੰ ਕੁਛ ਨਾ ਕੁਛ ਉਹਦਾ ਬੈਨੀਫਿਟ ਮਿਲ ਜਾਏਗਾ।
ਸਰ, ਕ੍ਰੈਸ਼ਰ ਇੰਡਸਟਰੀ ਬੰਦ ਹੈ, ਉਹਦੇ ਕਰਕੇ ਲੱਗਦਾ ਕੋਈ ਦੁਕਾਨਦਾਰ ਨੂੰ ਨੁਕਸਾਨ ਹੋਇਆ?
ਕਾਫੀ ਨੁਕਸਾਨ ਹੋ ਰਿਹਾ ਸਰ। ਦੇਖੋ ਕ੍ਰੈਸ਼ਰ ਇੰਡਸਟਰੀ ਜੇ ਨੁਕਸਾਨ ਹੋ ਰਿਹਾ ਨਾ, ਉਹਦੇ ਨਾਲ ਸਾਨੂੰ ਕਾਫੀ ਹੋ ਰਿਹਾ। ਕ੍ਰੈਸ਼ਰ ਇੰਡਸਟਰੀ ਬੰਦ ਨਹੀਂ ਹੈਗੀ, ਬੰਦ ਨਹੀਂ ਕਹਿ ਸਕਦੇ ਆਪਾਂ। ਉਹ ਕ੍ਰੈਸ਼ਰ ਇੰਡਸਟਰੀ ਸਿਰਫ ਉਹਨਾਂ ਦੀ ਚੱਲ ਰਹੀ ਹੈ ਕਿ ਜਿਹੜੇ ਤੇ ਮੰਤਰੀਆਂ ਦੇ ਸੱਤਿਆਂ ਦੇ ਨਾਲ ਚੱਲਦੇ ਆ, ਗੱਲਬਾਤ ਕਰਦੇ ਆ ਤੇ ਜਾਂ ਉਹਨਾਂ ਦੇ ਕਹਿਣੇ 'ਚ, ਜਾਂ ਮੈਂ ਡਾਇਰੈਕਟ ਹੀ ਤੁਹਾਡੇ ਨਾਲ ਗੱਲ ਕਰਾਂਗਾ ਕਿ ਜਾਂ ਤੇ ਸਰਕਾਰ ਨੂੰ ਪੈਸੇ ਜਾਂਦੇ ਆ ਤੇ ਉਹਨਾਂ ਦੀਆਂ ਜਿਹੜੀਆਂ ਇੰਡਸਟਰੀਆਂ ਉਹ ਚੱਲ ਰਹੀਆਂ ਤੇ ਜਿਹੜੇ ਲੋਕਾਂ ਦੇ ਮਸੀਹਾ ਨੇ ਜਾਂ ਲੋਕਾਂ ਦੀ ਹੈਲਪ ਕਰਦੇ ਸੀ ਹਰ ਜਗ੍ਹਾ ਤੇ, ਤੇ ਉਹਨਾਂ ਨੂੰ ਉਹਨਾਂ ਦੀ ਸਾਰਿਆਂ ਦੀਆਂ ਬੰਦ ਹੈਗੀਆਂ। ਤੇ ਕਾਫੀ ਲੋਕ ਜਿਹੜੇ ਦੇਖੋ ਜਿੱਦਾਂ ਕਿ ਮੰਨ ਲਓ ਅੱਜ ਮੈਂ ਹੀ।